ਅੱਜ ਤੋਂ ਬਾਅਦ ਨਿਰਾਸ਼ਾ ਤੁਹਾਡਾ ਹਿੱਸਾ ਨਾ ਰਹੇਗੀ, ਰੋਗ ਤੁਹਾਡੇ ਹਿੱਸਾ ਨਾ ਰਹਿਣਗੇ, ਕੁੜਕੁੜਾਹਟ ਤੁਹਾਡਾ ਹਿੱਸਾ ਨਾ ਰਹੇਗੀ। ਤੁਸੀਂ ਖੁਦਾ ਦੇ ਆਨੰਦ ਨੂੰ ਦੇਖੋਗੇ ਆਪਣੀ ਲਾਈਫ ਦੇ ਵਿੱਚ, ਉਹਦੇ ਖੁਸ਼ੀ ਦੇ ਤੇਲ ਨੂੰ ਵੇਖੋਗੇ ਆਪਣੇ ਸਿਰਾਂ ਦੇ ਉੱਤੇ, ਉਹਦੀ ਖੁਸ਼ੀ ਦੇ ਤੇਲ ਨੂੰ ਵੇਖੋਗੇ ਆਪਣੇ ਸਿਰਾਂ ਦੇ ਉੱਤੇ। ਤੁਹਾਡੇ ਘਰਾਂ ਦੇ ਲੜਾਈ ਝਗੜੇ ਖਤਮ ਹੋ ਜਾਣ ਯੀਸ਼ੂ ਦੇ ਨਾਮ ਦੇ ਵਿੱਚ। ਘਰਾਂ ਦੇ ਲੜਾਈ ਝਗੜੇ, ਮਨ ਮੁਟਾਵ ਖਤਮ ਹੋ ਜਾਣ ਯੀਸ਼ੂ ਦੇ ਨਾਮ ਦੇ ਵਿੱਚ। ਪਰਿਵਾਰਾਂ ਦੇ ਵਿੱਚ ਅੰਡਰਸਟੈਂਡਿੰਗ ਆਵੇ, ਪਰਿਵਾਰ ਇੱਕ ਮਨ ਹੋਣ, ਕਪਲਸ ਇੱਕ ਮਨ ਹੋਣ ਯੀਸ਼ੂ ਦੇ ਨਾਮ ਦੇ ਵਿੱਚ। ਅਗਾਪੇ ਲਵ, ਜਿਹਦੀ ਕੋਈ ਸੀਮਾ ਨਹੀਂ ਆ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ ਆ, ਜਿਹਦੇ ਵਿੱਚ ਕੋਈ ਲਾਲਚ ਨਹੀਂ ਆ, ਉਹ ਪ੍ਰੇਮ ਤੁਹਾਡਾ ਹਿੱਸਾ ਹੋਵੇ, ਤੁਹਾਡੇ ਪਰਿਵਾਰਾਂ ਦਾ ਹਿੱਸਾ ਹੋਵੇ, ਤੁਹਾਡੇ ਘਰਾਣਿਆਂ ਦਾ ਹਿੱਸਾ ਹੋਵੇ, ਇਸ ਚਰਚ ਦਾ ਹਿੱਸਾ ਹੋਵੇ ਯੀਸ਼ੂ ਦੇ ਸਾਮਰਥੀ ਸਾਮਰਥੀ ਨਾਮ ਦੇ ਵਿੱਚ। ਤੁਸੀਂ ਹੱਸਦੇ ਰਹੋ ਯੀਸ਼ੂ ਦੇ ਨਾਮ ਦੇ ਵਿੱਚ, ਹੱਸਦੇ ਰਹੋ ਯੀਸ਼ੂ ਦੇ ਨਾਮ ਦੇ ਵਿੱਚ, ਹੱਸਦੇ ਰਹੋ ਯੀਸ਼ੂ ਦੇ ਨਾਮ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਖੁਸ਼ੀ ਦਾ ਤੇਲ ਤੁਹਾਡੇ ਸਿਰਾਂ ਦੇ ਉੱਤੇ ਚਮਕਦਾ ਰਵੇ, ਬਣਿਆ ਰਵੇ। ਖੁਸ਼ੀ ਦਾ ਮਸਹ ਤੁਹਾਡੇ ਘਰਾਂ ਪਰਿਵਾਰਾਂ ਦੇ ਵਿੱਚ ਬਣਿਆ ਰਵੇ। ਆਨੰਦ ਤੁਹਾਡਾ ਹਿੱਸਾ ਹੋਵੇ। ਹਾਲੇਲੂਇਆ, ਹਾਲੇਲੂਇਆ।